ਨਗਰ ਨਿਗਮ ਚੋਣਾਂ ਨੂੰ ਲੈ ਕੇ B J P ਦਾ ਵੱਡਾ ਬਿਆਨ। B J P ਨੇ ਆਪਣੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ। ਕਿਹੜੇ-ਕਿਹੜੇ ਆਗੂ ਨੂੰ ਕਿੱਥੇ-ਕਿੱਥੇ ਜ਼ਿੰਮੇਵਾਰੀ ਲਾ ਦਿੱਤੀ ਗਈ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਐਨ ਮੁਹਾਨੇ ਤੇ ਆ ਕੇ ਖੜੀਆਂ ਹੋ ਗਈਆਂ ਨੇ ਸਥਾਨਕ ਸਰਕਾਰਾਂ ਦੀਆਂ ਚੋਣਾਂ, ਜਿਹਦੇ ਵਿੱਚ ਨਗਰ ਨਿਗਮਾਂ ਦੀਆਂ ਤੇ ਨਗਰ ਕੌਂਸਲ, ਨਗਰ ਪ੍ਰੀਸ਼ਦਾਂ ਦੀਆਂ ਚੋਣਾਂ ਬਕਾਇਆ ਨੇ। ਲਗਭਗ ਬਿਆਲੀ ਤੋਂ ਤਰਤਾਲੀ ਨਗਰ ਕੌਂਸਲਾਂ ਨੇ ਤੇ ਪੰਜ ਨਗਰ ਨਿਗਮਾਂ ਨੇ, ਜਿਹਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ, ਲੁਧਿਆਣਾ, ਫਗਵਾੜਾ, ਪਟਿਆਲਾ ਸ਼ਾਮਲ ਨੇ। ਇਹਨਾਂ ਦੀਆਂ ਚੋਣਾਂ ਬਕਾਇਆ ਨੇ ਤੇ ਹੋਣੀਆਂ ਨੇ। ਨੋਟੀਫਿਕੇਸ਼ਨ ਲਗਭਗ ਮੈਨੂੰ ਲੱਗਦਾ ਕਿ ਚਾਰ ਤੋਂ ਪੰਜ ਦਿਨਾਂ ਦੇ ਵਿੱਚ ਵਿੱਚ ਆਉਣ ਦੀ ਤਿਆਰੀ ਹੈ। ਉਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਪਹਿਲੀ ਦਾਅ ਖੇਡਦਿਆਂ ਹੋਇਆਂ ਆਪਣੇ ਇੱਕ ਲਿਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਨਗਰ ਨਿਗਮਾਂ ਨੂੰ ਲੈ ਕੇ ਜਿਹੜਾ ਆਗੂਆਂ ਦੀਆਂ ਡਿਊਟੀਆਂ ਤੈਅ ਕਰ ਦਿੱਤੀਆਂ ਨੇ। ਪੰਜਾਬ ਦੇ ਵਿੱਚ ਨਗਰ ਨਿਗਮ ਚੋਣਾਂ ਤੇ ਨਗਰ ਕੌਂਸਲ ਚੋਣਾਂ ਦੀਆਂ ਤਿਆਰੀਆਂ ਤੇਜ਼ ਹੋ ਚੁੱਕੀਆਂ ਨੇ। ਭਾਰਤੀ ਜਨਤਾ ਪਾਰਟੀ ਨੇ ਕਮਰ ਕੱਸੇ ਕੱਸਦਿਆਂ ਹੋਇਆਂ ਵੱਡਾ ਐਲਾਨ ਕੀਤਾ ਹੈ। ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇੰਚਾਰਜਾਂ ਤੇ ਕੋ ਇੰਚਾਰਜਾਂ ਦੀ ਸੂਚੀ ਜਾਰੀ ਕੀਤੀ ਗਈ ਹੈ। ਭਾਰਤੀ ਜਨਤਾ ਪਾਰਟੀ ਦੇ ਸੂਬਾ ਜਨਰਲ ਸਕੱਤਰ ਅਨਿਲ ਸਰੀਨ ਦੇ ਵੱਲੋਂ ਜਾਰੀ ਕੀਤੀ ਗਈ ਸੂਚੀ ਦੇ ਅਨੁਸਾਰ ਭਾਜਪਾ ਨੇ ਅੰਮ੍ਰਿਤਸਰ, ਜਲੰਧਰ, ਫਗਵਾੜਾ, ਪਟਿਆਲਾ ਤੇ ਲੁਧਿਆਣਾ ਵਿੱਚ ਹੋਣ ਵਾਲੀਆਂ ਨਗਰ ਨਿਗਮ ਚੋਣਾਂ ਲਈ ਇੰਚਾਰਜਾਂ ਤੇ ਕੋ ਇੰਚਾਰਜਾਂ ਦੀ ਨਿਯੁਕਤੀ ਕੀਤੀ ਹੈ। ਭਾਜਪਾ ਨੇ ਦਸ ਇੰਚਾਰਜਾਂ ਅਤੇ ਦਸ ਹੀ ਕੋ ਚੋਣ ਇੰਚਾਰਜਾਂ ਦੀ ਨਿਯੁਕਤੀ ਕੀਤੀ ਹੈ। ਦੱਸ ਦਈਏ ਕਿ ਪੰਜਾਬ ਵਿੱਚ ਨਗਰ ਨਿਗਮ ਚੋਣਾਂ ਲਈ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਤੇ ਚੋਣ ਜਾਬਤਾ ਕਿਸੇ ਵੇਲੇ ਵੀ ਲੱਗ ਸਕਦਾ ਹੈ। ਅਨਿਲ ਸਰੀਨ ਦੇ ਵੱਲੋਂ ਜਿਹੜੀ ਸੂਚੀ ਜਾਰੀ ਕੀਤੀ ਗਈ ਹੈ, ਉਸ ਦੇ ਅਨੁਸਾਰ ਜਿਹੜੇ ਇੰਚਾਰਜ ਲਾਏ ਗਏ ਆ ਅੰਮ੍ਰਿਤਸਰ ਦੇ ਲਈ, ਜਿਹੜਾ ਪਚਾਸੀ ਵਾਰਡ ਨੇ ਉਹਨਾਂ ਦੇ ਲਈ ਜਿਹੜੇ ਇੰਚਾਰਜ ਲਾਏ ਗਏ ਆ ਸ਼ਵੇਤ ਮਲਕ ਤੇ ਅਸ਼ਵਨੀ ਸੇਖੜੀ, ਕੋ ਇੰਚਾਰਜ ਰਕੇਸ਼ ਸ਼ਰਮਾ ਤੇ ਵਿਕਰਮਜੀਤ ਸਿੰਘ ਚੀਮਾ। ਜਲੰਧਰ ਦੇ ਲਈ ਮਨੋਰੰਜਨ ਕਾਲੀਆ ਤੇ ਅਸ਼ਵਨੀ ਸ਼ਰਮਾ, ਉਹਨਾਂ ਦੇ ਨਾਲ ਸੁਸ਼ੀਲ ਰਿੰਕੂ ਅਤੇ ਕੇੜੀ ਭੰਡਾਰੀ। ਫਗਵਾੜਾ ਦੇ ਲਈ ਵਿਜੇ ਸਾਂਪਲਾ ਤੇ ਸੋਮ ਪ੍ਰਕਾਸ਼, ਉਹਨਾਂ ਦੇ ਨਾਲ ਸੂਰਜ ਭਾਰਦਵਾਜ ਤੇ ਰਾਜੇਸ਼ ਬਾਗਾ। ਪਟਿਆਲਾ ਦੇ ਲਈ ਹਰਜੀਤ ਸਿੰਘ ਗਰੇਵਾਲ ਤੇ ਪ੍ਰਨੀਤ ਕੌਰ ਨੂੰ ਲਾਇਆ ਗਿਆ ਇੰਚਾਰਜ। ਦਮਨ ਬਾਜਵਾ ਤੇ ਸਰੂਪ ਚੰਦ ਸਿੰਗਲਾ ਜਿਹੜੇ ਕੋ ਇੰਚਾਰਜ ਹੋਣਗੇ। ਲੁਧਿਆਣਾ ਦੇ ਲਈ ਅਵਿਨਾਸ਼ ਰਾਏ ਖੰਨਾ ਤੇ ਕੇਵਲ ਸਿੰਘ ਢਿੱਲੋਂ, ਹਰਜੋਤ ਕਮਲ ਤੇ ਜਤਿੰਦਰ ਮਿੱਤਲ ਨੂੰ ਜਿਹੜਾ ਉਹ ਕੋ ਇੰਚਾਰਜ ਲਾਇਆ ਗਿਆ ਲੁਧਿਆਣਾ ਦੇ ਲਈ। ਇੱਥੇ ਵੀ ਜ਼ਿਕਰਯੋਗ ਹੈ ਕਿ ਨਗਰ ਨਿਗਮ ਤੇ ਨਗਰ ਕੌਂਸਲ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਇਸ ਤਹਿਤ ਦਸੰਬਰ ਮਹੀਨੇ ਦੇ ਆਖਰੀ ਤੱਕ ਨਗਰ ਨਿਗਮ ਤੇ ਕੌਂਸਲਾਂ ਦੀਆਂ ਚੋਣਾਂ ਹੋਣੀਆਂ ਨੇ, ਜਿਸ ਦੀਆਂ ਤਰੀਕਾਂ ਦਾ ਐਲਾਨ ਕਿਸੇ ਵੇਲੇ ਵੀ ਹੋ ਸਕਦਾ ਤੇ ਇਸ ਨੂੰ ਲੈ ਕੇ ਭਾਜਪਾ ਨੇ ਪਹਿਲਾਂ ਦਾਅ ਖੇਡ ਦਿੱਤਾ। ਬਾਕੀ ਕੋਈ ਕੁਝ ਕਹੀ ਜਾਵੇ, ਮੈਨੇਜਮੈਂਟ ਮੈਨੇਜਮੈਂਟ ਨੂੰ ਲੋਕਾਂ 'ਚ ਦਿਖਾਉਣ ਤੇ ਉਹਨੂੰ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕਰਨ ਦਾ ਤੌਰ ਤਰੀਕੇ ਭਾਜਪਾ ਨੂੰ ਆਉਂਦੇ ਆ। ਬੇਸ਼ੱਕ ਭਾਜਪਾ ਨੂੰ ਉਸ ਕਦਰ ਕਾਮਯਾਬੀ ਪੰਜਾਬ 'ਚ ਫਿਲਹਾਲ ਹਾਸਲ ਨਹੀਂ ਹੋਈ, ਪਰ ਇਹ ਸਾਰਾ ਕੁਝ ਜਾਣਦੀ ਹੈ, ਸੱਤਾ ਹੈ, ਸੱਤਾ ਦੀਆਂ ਗੇਮਾਂ ਨੇ ਉਹ ਖੇਡਣੀਆਂ ਜਾਣਦੀ ਹੈ ਬਹੁਤ ਚੰਗੇ ਤਰੀਕੇ ਨਾਲ। ਦੇਖਦੇ ਹਾਂ ਕਿ ਨਗਰ ਨਿਗਮ ਚੋਣਾਂ 'ਚ, ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਭਾਜਪਾ ਸ਼ਹਿਰੀ ਪਾਰਟੀ ਹੈ, ਸ਼ਹਿਰੀ ਪਾਰਟੀ ਦੇ ਨਾਤੇ ਜਿਹੜਾ ਇਹ ਸਾਰਾ ਕੁਝ ਹੋ ਰਿਹਾ, ਤਾਂ ਇਹ ਭਾਜਪਾ ਨੂੰ ਸਮਰਥਨ ਦੇਖਦੇ ਹਾਂ ਕਿ ਨਗਰ ਨਿਗਮ ਚੋਣਾਂ 'ਚ ਕਿੰਨਾ ਕੁ ਸਮਰਥਨ ਮਿਲਦਾ।